ਸਿਮਰ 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 ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰ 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 ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰ ਜਾਸ ਬਿਸੰਬਰ ਏਕ, ਨਾਮ ਜਪਤ ਅਗਨਤ ਅਨੇਕ। ਨਾਮ ਜਪਤ ਅਗਨਤ ਏਕ ਕਿਨ ਕਾ, ਏਕ ਕਿਨ ਕਾ, ਜਿਸ ਜੀ ਵਸਾਵੈ। ਕਿਨ ਕਾ, ਏਕ ਕਿਨ ਕਾ, ਜਿਸ ਜੀ ਵਸਾਵੈ। ਤਾ ਕੀ ਮਹਿਮਾ ਗਨੀ ਨ ਆਵੈ, ਮਹਿਮਾ ਗਨੀ ਨ ਆਵੈ। ਤਾ ਕੀ ਮਹਿਮਾ ਗਨੀ ਨ ਆਵੈ, ਮਹਿਮਾ ਗਨੀ ਨ ਆਵੈ। ਕਿਨ ਕਾ, ਏਕ ਕਿਨ ਕਾ, ਜਿਸ ਜੀ ਵਸਾਵੈ। ਕਿਨ ਕਾ, ਏਕ ਕਿਨ ਕਾ, ਜਿਸ ਜੀ ਵਸਾਵੈ। ਵਾਹਿਗੁਰੂ, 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 ਵਾਹਿਗੁਰੂ। ਵੇਦ ਪੁਰਾਨ ਸਿਮਰਤ ਸੋ ਦਾਖ, ਦੀਨ ਰਾਮ ਨਾਮ ਇਕ ਆਖਰ। ਵੇਦ ਪੁਰਾਨ ਸਿਮਰਤ ਸੋ ਦਾਖ, ਦੀਨ ਰਾਮ ਨਾਮ ਇਕ ਆਖਰ। ਕਿਨ ਕਾ, ਏਕ ਕਿਨ ਕਾ, ਜਿਸ ਜੀ ਵਸਾਵੈ। ਕਿਨ ਕਾ, ਏਕ ਕਿਨ ਕਾ, ਜਿਸ ਜੀ ਵਸਾਵੈ। ਤਾ ਕੀ ਮਹਿਮਾ ਗਨੀ ਨ ਆਵੈ, ਮਹਿਮਾ ਗਨੀ ਨ ਆਵੈ। ਗਨੀ ਨ ਆਵੈ, ਮਹਿਮਾ ਗਨੀ ਨ ਆਵੈ। ਕਿਨ ਕਾ, ਏਕ ਕਿਨ ਕਾ, ਜਿਸ ਜੀ ਵਸਾਵੈ। ਸੰਤ ਜਨਾ ਕੀ ਧੂਰ ਮਨ ਮੰਗ, ਸਰਬਸ ਸਾਸ ਗੋਬਿੰਦ ਮਨ ਅੰਤਰ ਕੀ ਉਤਰੈ ਚਿੰਤ, ਮਨ ਅੰਤਰ ਕੀ ਉਤਰੈ ਚਿੰਤ, ਸਾਸ ਸਾਸ। ਆਪ ਛੋਡ ਬੇਨਤੀ ਕਰੋ, ਆਪ ਛੋਡ ਬੇਨਤੀ ਕਰੋ, ਸਾਧ ਸੰਗ ਅਗਨ ਸੰਗ ਕਰੋ, ਸਾਧ ਸੰਗ ਅਗਨ ਸੰਗ ਕਰੋ, ਸਾਸ ਸਾਸ ਸਿਮਰ।
ਕੌਮਾਂ ਦਾ ਸਰਮਾਇਆ ਹੋਇਆ ਕਰਦੇ ਨੇ। ਜਿਹੜੀ ਕੌਮ ਆਪਣੇ ਸ਼ਹੀਦਾਂ ਨੂੰ ਚੇਤਿਆਂ ਦੇ ਵਿੱਚੋਂ ਵਿਸਾਰ ਦਿੰਦੀ ਆ ਨਾ, ਉਹ ਦੁਨੀਆ ਦੇ ਨਕਸ਼ੇ ਤੋਂ ਗਲਤ ਅੱਖਰ ਦੀ ਤਰ੍ਹਾਂ ਮਿਟ ਜਾਇਆ ਕਰਦੀ ਹੈ। ਜਿਹੜੀ ਕੌਮ ਆਪਣੇ ਸ਼ਹੀਦਾਂ ਨੂੰ ਚੇਤਿਆਂ ਦੇ ਵਿੱਚ ਵਸਾ ਕੇ ਰੱਖਦੀ ਆ, ਉਹਦੇ ਝੰਡੇ ਹਮੇਸ਼ਾ ਚੜ੍ਹਦੀ ਕਲਾ ਦੇ ਨਾਲ ਝੂਲਦੇ ਰਹਿੰਦੇ। ਤੇ ਭਾਗਾਂ ਵਾਲਿਓ ਤੁਸੀਂ, ਤੇ ਵਧਾਈ ਦੇ ਪਾਤਰ ਨੇ ਤੁਹਾਡੀ ਇਸ ਕਮੇਟੀ ਦੇ ਪ੍ਰਬੰਧਕ ਸਾਹਿਬਾਨ, ਜਿਨ੍ਹਾਂ ਨੇ ਸਾਨੂੰ ਹੁਕਮ ਕੀਤਾ ਹੈ ਕਿ ਅਸੀਂ ਸ਼ਹੀਦ ਸਰਦਾਰ ਹਰੀ ਸਿੰਘ ਨਲੂਏ ਦੀ ਸ਼ਹੀਦੀ ਦਾ ਪ੍ਰਸੰਗ ਜਾਂ ਉਹਨਾਂ ਦੀ ਜੰਗ ਦਾ ਪ੍ਰਸੰਗ ਆਪ ਜੀ ਦੇ ਨਾਲ ਸਾਂਝਾ ਕਰਨਾ ਹੈ। ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਆ। ਇਸ ਸਮੇਂ ਦੇ ਵਿੱਚ ਸਭ ਤੋਂ ਔਖਾ ਕੰਮ ਆ ਕਿ ਸੱਚ ਨੂੰ ਸੁਣਨਾ। ਕਿਤਾਬਾਂ ਦੇ ਵਿੱਚੋਂ ਪੜ੍ਹੀਏ ਤਾਂ ਤਕਰੀਬਨ ਕਿਸੇ ਵੀ ਜਰਨੈਲ ਦਾ ਜਾਂ ਕਿਸੇ ਵੀ ਸੂਰਬੀਰ ਦਾ ਜਾਂ ਕਿਸੇ ਵੀ ਦੇਵੀ ਦੇਵਤੇ ਦਾ, ਕਿਸੇ ਵੀ ਪੈਗੰਬਰ ਦਾ ਆਪਾਂ ਜੀਵਨ ਵਰਤਾਂਤ ਸ਼ੁਰੂ ਕਰਨਾ ਹੋਵੇ ਤਾਂ ਤਕਰੀਬਨ ਉਹਦੇ ਮਾਂ ਬਾਪ ਤੋਂ, ਉਹਦੇ ਮਾਂ ਜਾਂ ਬਾਪ ਦਾ ਨਾਮ ਲਿਖ ਕੇ ਤੇ ਸੰਨ ਲਿਖ ਕੇ ਉੱਥੋਂ ਗੱਲ ਸ਼ੁਰੂ ਹੋ ਜਾਂਦੀ ਹੈ। ਪਰ ਜਿਹੜਾ ਸਰਦਾਰ ਹਰੀ ਸਿੰਘ ਨਲੂਏ ਦਾ ਜਨਮ ਆ, ਜੇ ਸਰਦਾਰ ਹਰੀ ਸਿੰਘ ਨਲੂਏ ਦੇ ਆਪਾਂ ਬਾਹੂਬਲ ਨੂੰ ਸਾਰੇ ਜਾਣਦੇ ਆ, ਤੇ ਸਰਦਾਰ ਹਰੀ ਸਿੰਘ ਨਲੂਏ ਦਾ ਪਿਛੋਕੜ ਸਾਨੂੰ ਵੇਖਣਾ ਪਊਗਾ ਕਿ ਇਹ ਗੱਲ ਆਈ ਕਿੱਥੋਂ। ਜੇ ਸਰਦਾਰ ਹਰੀ ਸਿੰਘ ਨਲੂਆ ਸ਼ੇਰ ਨੂੰ ਜਬਾੜਿਆਂ ਤੋਂ ਫੜ ਕੇ ਪਾਲ ਸਕਦਾ ਹੈ ਨਾ, ਤੇ ਅੱਜ ਦੀ ਗੱਲ ਨਹੀਂ ਆ ਕੋਈ, ਜਾਂ ਉਹਦੇ ਆਪਣੇ ਜੀਵਨ ਦੀ ਗੱਲ ਨਹੀਂ ਆ, ਇਹ ਪਿੱਛੇ ਉਹਦੇ ਪੁਰਖਿਆਂ ਦੀ ਗੱਲ ਆ। ਗੁਰਦਿੱਤ ਸਿੰਘ ਤੇ ਗੁਰਦਿੱਤ ਸਿੰਘ ਦਾ ਪੁੱਤਰ ਸਰਦਾਰ ਹਰੀ ਸਿੰਘ ਨਲੂਆ 7 ਕੁ ਸਾਲ ਦੀ ਉਮਰ ਦੇ ਵਿੱਚ, ਜਦੋਂ ਹਰੀ ਸਿੰਘ ਨਲੂਏ ਦੀ ਉਮਰ 7 ਕੁ ਸਾਲ ਦੀ ਹੈ ਤੇ ਉਦੋਂ ਬਾਪ ਚੜ੍ਹਾਈ ਕਰ ਗਿਆ। ਬਾਪ ਚੜ੍ਹਾਈ ਕਰ ਗਿਆ ਤੇ ਮਾਤਾ ਧਰਮ ਕੌਰ ਨੇ ਇਹਨੂੰ ਬੜੇ ਸੁਚੱਜੇ ਤਰੀਕੇ ਦੇ ਨਾਲ ਇਹਨੂੰ ਪਾਲਿਆ, ਇਹਦਾ ਪਾਲਣ ਪੋਸ਼ਣ ਕੀਤਾ ਤੇ ਉਸਤਾਦਾਂ ਤੋਂ ਇਹਨੂੰ ਚੰਗੀ ਸਿੱਖਿਆ, ਫਾਰਸੀ, ਉਸ ਵਕਤ ਜਿਹੜੀਆਂ ਭਾਸ਼ਾਵਾਂ ਆਮ ਚੱਲਦੀਆਂ ਨੇ, ਪਸ਼ਤੋ, ਅੰਗਰੇਜ਼ੀ, ਸੰਸਕ੍ਰਿਤ, ਇਹ ਸਾਰੀਆਂ ਭਾਸ਼ਾਵਾਂ ਦਾ ਗਿਆਨ ਸਰਦਾਰ ਹਰੀ ਸਿੰਘ ਨਲੂਏ ਨੂੰ ਸਬਕ ਪੜ੍ਹਾ ਕੇ ਸਿਖਾਇਆ ਗਿਆ।
ਤੇ ਸ਼ਸਤਰ ਵਿੱਦਿਆ ਦਾ ਅਭਿਆਸ ਹਰੀ ਸਿੰਘ ਨਲੂਏ ਨੂੰ ਸ਼ੁਰੂ ਕਰਵਾਇਆ ਤੇ ਉਸਤਾਦ ਨੂੰ ਆਖਿਆ ਕਿ ਮੇਰੇ ਬੱਚੇ ਨੂੰ ਸ਼ਸਤਰ ਵਿੱਦਿਆ ਦਾ ਅਭਿਆਸ ਕਰਾਓ। ਤੇ ਅਭਿਆਸ ਕਰਾਉਣ ਤੋਂ ਪਹਿਲਾਂ ਉਸਤਾਦ ਨੇ ਇਹ ਗੱਲ ਆਖੀ ਮਾਂ ਨੂੰ, ਕਹਿੰਦਾ ਵੀ ਸ਼ਸਤਰ ਵਿੱਦਿਆ ਅੱਜ ਦੇ ਸਮੇਂ ਵਾਲੀ ਸ਼ਸਤਰ ਵਿੱਦਿਆ ਨਹੀਂ ਸੀ। ਗੁਰਮੁਖੋ ਯਾਦ ਰੱਖਿਓ, ਜਿਹੜਾ ਗੱਤਕਾ ਅਸੀਂ ਅੱਜ ਦੇਖਦੇ ਆ ਨਾ, ਇਹੋ ਜਿਹਾ ਗੱਤਕਾ ਉਦੋਂ ਨਹੀਂ ਸੀ ਖੇਡਿਆ ਜਾਂਦਾ। ਜੇ ਅੱਜ ਤਾਂ ਕਿਸੇ ਨੇ ਮੋਟਰਸਾਈਕਲ ਉੱਤੋਂ ਦੀ ਲੰਘਾ ਤਾ, ਕਿਸੇ ਨੇ ਗੱਡੀ ਲੰਘਾਤੀ ਤਾਂ ਸਿਰਾਂ ਨੂੰ ਅੱਗਾਂ ਲਾ ਲਈਆਂ, ਟਿਊਬਾਂ ਭਰ ਲਈਆਂ, ਨਾਰੀਅਲ ਤੋੜ ਲਏ। ਇਹ ਗੱਤਕਾ ਸਾਡੇ ਨਹੀਂ, ਸਾਡਾ ਕੰਮ ਨਹੀਂ ਆ ਇਹ। ਇਹ ਇੱਕ ਨੌਟੰਕੀ ਆ ਜਿਹਨੂੰ ਆਪਾਂ ਸਟੰਟਬਾਜ਼ੀ ਕਹਿ ਸਕਦੇ ਆ। ਗੱਤਕੇ ਦੇ ਨਾਲ ਇਹਦਾ ਕੋਈ ਲੈਣ ਦੇਣ ਨਹੀਂ ਆ। ਉਸ ਵਕਤ ਉਸਤਾਦ ਨੇ ਬਚਨ ਕੀਤਾ, ਕਹਿੰਦਾ ਜੇ ਇਹਨੇ ਸ਼ਸਤਰ ਵਿੱਦਿਆ ਸਿੱਖਣੀ ਆ ਤੇ ਯਾਦ ਰੱਖਿਓ, ਇਹਦੇ ਫੱਟ ਵੀ ਲੱਗਣੇ ਆ, ਇਹਦੀ ਜਾਨ ਵੀ ਜਾ ਸਕਦੀ ਆ ਤੇ ਇਹ ਕਿਸੇ ਦੀ ਜਾਨ ਲੈ ਵੀ ਸਕਦਾ। ਕਹਿੰਦੇ ਕੁਝ ਵੀ ਹੋਵੇ ਪਰ ਮੇਰੇ ਬੱਚੇ ਨੂੰ ਸ਼ਸਤਰ ਵਿੱਦਿਆ ਸਿੱਖਣੀ ਸਿਖਾਉਣੀ ਇਹ ਤੁਹਾਡਾ ਫਰਜ਼ ਆ, ਇਹਨੂੰ ਆਉਣੀ ਚਾਹੀਦੀ ਆ। ਤੇ ਉਹ ਸਮਿਆਂ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਰਦਾਰ ਹਰੀ ਸਿੰਘ ਨਲੂਏ ਤੋਂ 11 ਸਾਲ ਵੱਡੇ ਆ, ਉਮਰ ਦੇ ਵਿੱਚ 11 ਸਾਲ ਵੱਡੇ ਆ। ਤੇ ਜਦੋਂ 14 ਕੁ ਸਾਲ ਦੀ ਉਮਰ ਹੋਈ ਆ ਨਾ ਸ਼ੇਰੇ ਪੰਜਾਬ ਮਹਾਰਾਜਾ ਸਰਦਾਰ ਹਰੀ ਸਿੰਘ ਨਲੂਏ ਦੀ, ਤੇ ਸ਼ੇਰੇ ਪੰਜਾਬ ਵਿਸਾਖੀ ਤੋਂ ਲੈ ਕੇ ਤੇ ਬਸੰਤ ਪੰਚਮੀ ਤੱਕ ਕਰਤੱਵ ਕਰਾਇਆ ਕਰਦੇ ਆ, ਨੌਜਵਾਨਾਂ ਦੇ ਮੇਲੇ ਕਰਵਾਇਆ ਕਰਦੇ ਆ। ਮੇਲੇ ਲੱਗਦੇ ਅੱਜ ਵਾਲੇ ਮੇਲਿਆਂ ਵਾਂਗ ਨਹੀਂ ਆ।
ਸੂਰਾ ਸਾਵੇਂ, ਸੂਰਾ ਸਾਵੇਂ ਆਵੇ।
ਹੋ ਗਾਜ਼ੀਆਂ ਨੂੰ ਲਲਕਾਰ ਕੇ ਦੋਸਤ ਖਾਨ ਮੁਹੰਮਦ ਕਹਿੰਦਾ, ਹੁੰਦਾ ਨਹੀਂ ਸਤਿਕਾਰ ਉਸ ਦਾ ਜੋ ਬਦਲਾ ਨਹੀਂ, ਜੋ ਬਦਲਾ ਨਹੀਂ ਲੈਂਦਾ।
ਓ ਉੱਠ ਪਈ ਇਸਲਾਮ ਦੀ ਖਾਤਰ ਖੂਨ ਦੀ ਗੰਗਾ ਨਹਾਵੇ, ਢਾਵੇ ਜੋ ਜਮਰੌਦ ਕਿਲੇ ਨੂੰ, ਸੂਰਾ ਸਾਵੇਂ, ਸੂਰਾ ਸਾਵੇਂ ਆਵੇ।
ਹੋ ਵਿੱਚ ਕਿਲੇ ਨਲੂਏ ਦੇ ਸਾਥੀ ਨਿਤ ਮਾਰਨ ਲਲਕਾਰੇ, ਰਾਜ ਕਰੇਗਾ ਖਾਲਸਾ ਕਹਿ ਕੇ ਛੱਡਦੇ ਨੇ, ਹਾਂ ਛੱਡਦੇ ਨੇ ਜੈਕਾਰੇ।
ਓ ਇਸ ਬਗਾਵਤ ਨੂੰ ਰੋਕਣ ਲਈ ਤੇਗਾ ਤੇਗ ਉਠਾਵੇ, ਢਾਵੇ ਜੋ ਜਮਰੌਦ ਕਿਲੇ ਨੂੰ, ਸੂਰਾ ਸਾਵੇਂ, ਸੂਰਾ ਸਾਵੇਂ ਆਵੇ।
ਹੋ ਇਹਨਾਂ ਕਿਲਿਆਂ ਵਿੱਚੋਂ ਬਗਾਵਤ ਹੁੰਦੀ ਆਊ ਬਕਾਇਦਾ, ਕਿਲਾ ਢਾਹ ਦਿਓ ਜਿਸ ਦਾ ਸਾਰੀ ਸਿੱਖ ਕੌਮ ਨੂੰ, ਸਿੱਖ ਕੌਮ ਨੂੰ ਫਾਇਦਾ।
ਓ ਮਾਰ ਧਾੜ ਕਰ ਦੂਰ ਦੁਰੇਡਿਓਂ ਕਿਲੇ 'ਚ ਡੇਰਾ ਲਾਵੇ, ਢਾਵੇ ਜੋ ਜਮਰੌਦ ਕਿਲੇ ਨੂੰ, ਸੂਰਾ ਸਾਵੇਂ, ਸੂਰਾ ਸਾਵੇਂ ਆਵੇ।
ਓ ਉਧਰ ਪੁੱਤ ਗੋਬਿੰਦ ਸਿੰਘ ਦੇ ਨੇ, ਤੁਸੀਂ ਮੁਹੰਮਦ ਜੀ ਦੇ, ਮਰ ਜਾਣਾ ਇਸਲਾਮ ਦੀ ਖਾਤਰ, ਕਰ ਲੋ ਕਾਇਮ, ਕਰ ਲੋ ਕਾਇਮ ਅਕੀਦੇ।
ਓ ਲੈ ਕੇ ਹੱਥ ਹੈਦਰੀ ਝੰਡਾ, ਜਿਹੜਾ ਮਰਨਾ ਚਾਵੇ, ਢਾਵੇ ਜੋ ਜਮਰੌਦ ਕਿਲੇ ਨੂੰ, ਸੂਰਾ ਸਾਵੇਂ, ਸੂਰਾ ਸਾਵੇਂ ਆਵੇ।
ਓ
ਕਿਲੇ ਨੂੰ, ਸੂਰਾ ਸਾਵੇਂ, ਸੂਰਾ ਸਾਵੇਂ ਆਵੇ।
ਓ ਢਾਹ ਕੇ ਤੋਪਾਂ ਕਿਲਾ ਉਡਾ ਦੋ, ਮਾਰ ਤੋਪ ਦੇ ਗੋਲੇ, ਕੌਮ ਦਾ ਕੁਝ ਸਵਾਰ ਨਹੀਂ ਸਕਦੇ, ਬੰਦੇ ਨੀ ਤੋਂ, ਬੰਦੇ ਨੀ ਤੋਂ ਭੋਲੇ।
ਜੋ ਨਾ ਕਰੇ ਪਛਾਣ ਸਮੇਂ ਦੀ, ਉਹ ਆਖਰ ਪਛਤਾਵੇ, ਢਾਵੇ ਜੋ ਜਮਰੌਦ ਕਿਲੇ ਨੂੰ, ਸੂਰਾ ਸਾਵੇਂ, ਸੂਰਾ ਸਾਵੇਂ ਆਵੇ।
ਓ ਜਿੱਤ ਹੋਣ ਤੇ ਮਿਲਣੇ ਤਗਮੇ, ਨਹੀਂ ਬਹਾਦਰ ਹੂਰਾਂ, ਵਿੱਚ ਬਹਿਸ਼ਤਾਂ ਨਿੱਤ ਮਿਲੇਗੀ, ਬਣੀ ਸ਼ਰਾਬ, ਬਣੀ ਸ਼ਰਾਬ ਅੰਗੂਰਾਂ।
ਜਮਰੌਦ ਕਿਲੇ ਦੀ ਜਿਹੜਾ ਇੱਟ ਦੇ ਨਾਲ ਇੱਟ ਖੜਕਾਵੇ, ਢਾਵੇ ਜੋ
ਕੇ ਹਿੰਮਤੀ ਬੰਦਾ ਹਰ ਮੰਜ਼ਲ ਪੁੱਜ ਜਾਵੇ। ਓ ਜਮਰੌਦ ਕਿਲੇ ਨੂੰ, ਸੂਰਾ ਸਾਵੇਂ, ਸੂਰਾ ਸਾਵੇਂ ਆਵੇ।
ਦੋਸਤ ਮੁਹੰਮਦ ਖਾਨ ਆਪਣੀ ਫੌਜ ਨੂੰ, ਆਪਣੇ ਗਾਜ਼ੀਆਂ ਨੂੰ ਲਲਕਾਰ ਕੇ ਇਸ ਗੱਲ ਨੂੰ ਪੁੱਛਦਾ ਏ, ਕਹਿੰਦਾ ਤੂੰ ਉੱਠੋ, ਜਰਨੈਲ ਸੂਰਮਾ ਜਿਹੜਾ ਹਰੀ ਸਿੰਘ ਨਲੂਏ ਦੇ ਇਸ ਕਿਲੇ ਦੇ ਉੱਤੇ ਧਾਵਾ ਬੋਲ ਕੇ ਸਿੰਘਾਂ ਨੂੰ ਪਕੜ ਲਿਆਵੇ ਜਾਂ ਸਿੰਘਾਂ ਨੂੰ ਮਾਰ ਮੁਕਾਵੇ। ਇਸ ਦੀਵਾਨ ਦੇ ਵਿੱਚੋਂ, ਇਸ ਦਰਬਾਰ ਦੇ ਵਿੱਚੋਂ, ਇਸ ਕਚਹਿਰੀ ਦੇ ਵਿੱਚੋਂ ਇੱਕ ਜਰਨੈਲ ਉੱਠਿਆ ਏ, ਜਿਹਦਾ ਨਾਮ ਆ ਸੰਮੀ ਖਾਨ। ਇੱਕ ਰਿਵਾਜ ਆ, ਇੱਕ ਰੀਤੀ ਆ, ਉਹ ਕਿਸੇ ਮੁਹਿੰਮ ਤੇ ਚੜ੍ਹਨ ਤੋਂ ਪਹਿਲਾਂ ਨਾ ਦੀਵਾਨ ਦੇ ਵਿੱਚ, ਪੰਡਾਲ ਦੇ ਵਿੱਚ ਇੱਕ ਕਿਰਪਾਨ ਰੱਖਦੇ ਆ, ਇੱਕ ਤਲਵਾਰ ਰੱਖਦੇ ਆ ਤੇ ਨਾਲ ਪਾਨਾਂ ਦਾ ਬੀੜਾ ਰੱਖਦੇ ਆ। ਦੋਸਤ ਮੁਹੰਮਦ ਖਾਨ ਨੇ ਇਹ ਵੰਗਾਰ ਲਾਈ ਆ, ਕਹਿੰਦਾ ਉੱਠੋ ਕੋਈ ਸੂਰਮਾ, ਇਹ ਪਾਨਾਂ ਦੇ ਬੀੜੇ ਨੂੰ ਚੁੱਕ ਕੇ ਮੂੰਹ ਵਿੱਚ ਪਾਓ ਤੇ ਇਹ ਸੁਨਹਿਰੀ ਮੁੱਠ ਵਾਲੀ ਤਲਵਾਰ ਨੂੰ ਹੱਥ ਪਾ ਕੇ ਸਿੰਘਾਂ ਦੇ ਇਸ ਕਿਲੇ ਨੂੰ ਢਾਉਣ ਵਾਸਤੇ ਆਪਣਾ ਹੱਕ ਅਜ਼ਮਾਇਸ਼ ਕਰੋ। ਸੰਮੀ ਖਾਨ ਉੱਠਿਆ ਏ, ਸੁਨਹਿਰੀ ਮੁੱਠ ਦੀ ਸ੍ਰੀ ਸਾਹਿਬ ਨੂੰ ਹੱਥ ਪਾਇਆ ਏ, ਕਿਰਪਾਨ ਨੂੰ ਹੱਥ ਪਾਇਆ ਏ, ਪਾਨਾਂ ਦਾ ਬੀੜਾ ਚੁੱਕ ਕੇ ਮੂੰਹ 'ਚ ਪਾਇਆ ਤੇ ਕਹਿੰਦਾ ਮੈਂ ਜਾਵਾਂਗਾ। ਹੁਣ ਜਹਾਦ ਗੁਰਮੁਖੋ, ਜਹਾਦ ਦਾ ਮਤਲਬ ਭਲਾ ਕੀ ਆ? ਜਹਾਦ ਦਾ ਮਤਲਬ ਆ ਕ੍ਰੂਸਾਈਡ। ਜਹਾਦ ਕਹਿੰਦੇ ਆ ਵੀ ਕਿਸੇ ਇੱਕ ਧਰਮ ਨੂੰ ਖਤਮ ਕਰਕੇ ਤੇ ਆਪਣੇ ਧਰਮ ਦੀ ਪ੍ਰਫੁੱਲਤਾ ਕਰਨੀ, ਕਿਸੇ ਧਰਮ ਦੇ ਲੋਕਾਂ ਦੇ ਉੱਤੇ ਵਾਰ ਕਰਕੇ ਉਹਨਾਂ ਦੇ ਧਰਮ ਨੂੰ ਖਤਮ ਕਰਨਾ ਤੇ ਆਪਣੇ ਧਰਮ ਦੀ ਪ੍ਰਫੁੱਲਤਾ ਕਰਨੀ, ਇਹਨੂੰ ਜਹਾਦ ਕਹਿੰਦੇ ਆ। ਤੇ ਕ੍ਰਿਸਚਨ ਲੋਕ ਇਸ ਵਾਸਤੇ ਵਰਤਦੇ ਨੇ ਸ਼ਬਦ, ਇਸ ਵਾਸਤੇ ਸ਼ਬਦ ਵਰਤਦੇ ਨੇ ਕ੍ਰੂਸਾਈਡ। ਤੇ ਸਿੱਖ ਇਸ ਵਾਸਤੇ ਕੀ ਸ਼ਬਦ ਵਰਤਦੇ ਨੇ, ਜਿਹਨੂੰ ਕਹਿੰਦੇ ਆ ਧਰਮ ਯੁੱਧ। ਆਪਣੇ ਧਰਮ ਦੀ ਰੱਖਿਆ ਕਰਨ ਵਾਸਤੇ, ਆਪਣੇ ਧਰਮ ਦੀ ਪ੍ਰਫੁੱਲਤਾ ਵਾਸਤੇ ਜਾਂ ਹੱਕ ਸੱਚ ਦੀ ਲੜਾਈ ਲੜਨ ਵਾਸਤੇ ਸਿੱਖ ਇਹਨੂੰ ਧਰਮ ਯੁੱਧ ਆਖਦੇ ਆ। ਹੁਣ ਇਹਨਾਂ ਤਿੰਨਾਂ ਚੀਜ਼ਾਂ ਦੇ ਵਿੱਚ ਅੰਤਰ ਆ। ਜਿਹੜੇ ਮੁਸਲਮਾਨ ਧਰਮ ਦੇ ਲੋਕ ਆ, ਉਹ ਕੀ ਕਰਦੇ ਆ ਕਿ ਦੂਸਰੇ ਧਰਮ ਦੇ ਉੱਤੇ ਜ਼ੁਲਮ ਕਰਕੇ, ਉਹਨਾਂ ਦੇ ਉੱਤੇ ਦਬਾਅ ਪਾ ਕੇ, ਉਹਨਾਂ ਨੂੰ ਮਾਰ ਕੁੱਟ ਕੇ ਤੇ ਆਪਣੇ ਧਰਮ ਦੇ ਵਿੱਚ ਰਲਾਉਂਦੇ ਆ। ਇਸ ਕਰਕੇ ਉਹਨੂੰ ਉਹ ਜਹਾਦ ਆਪਣੀ ਭਾਸ਼ਾ ਦੇ ਵਿੱਚ ਆਖਦੇ ਆ। ਤੇ ਜਿਹੜੇ ਈਸਾਈ ਧਰਮ ਦੇ ਲੋਕ ਆ, ਉਹ ਕੀ ਕਰਦੇ ਆ? ਲੋਕਾਂ ਨੂੰ ਲਲਚਾ ਕੇ, ਕੁਝ ਪੈਸੇ ਦੇ ਕੇ, ਜਿਸ ਤਰ੍ਹਾਂ ਅੱਜ ਪੰਜਾਬ ਦੀ ਧਰਤੀ ਦੇ ਉੱਤੇ ਸਾਰਾ ਕੁਝ ਚੱਲ ਰਿਹਾ ਨਾ, ਕਿੰਨੇ ਲੋਕਾਂ ਨੇ ਆਪਣਾ ਧਰਮ ਤਬਦੀਲ ਕੀਤਾ, ਇਹਨੂੰ ਕ੍ਰੂਸਾਈਡ ਕਹਿੰਦੇ ਆ। ਉਹ ਰੈਲੀਆਂ ਵੀ ਰੱਖਦੇ ਕ੍ਰੂਸਾਈਡ ਦੇ ਨਾਂ ਦੇ ਉੱਤੇ। ਉਹ ਲਲਚਾ ਕੇ, ਲੋਕਾਂ ਨੂੰ ਲਾਲਚ ਦੇ ਕੇ ਜਾਂ ਭੇਜਲ ਕੇ ਜਾਂ ਧੋਖੇ ਦੇ ਨਾਲ ਆਪਣੇ ਵਿੱਚ ਰਲਾਉਂਦੇ ਆ, ਇਹਨੂੰ ਕ੍ਰੂਸਾਈਡ ਆਖਿਆ ਜਾਂਦਾ। ਤੇ ਜਿਹੜਾ ਸਿੱਖ ਆ, ਇਹ ਧਰਮ ਯੁੱਧ ਕਿਸ ਤਰ੍ਹਾਂ ਲੜਦਾ ਹੈ? ਇਹ ਵਾਧਾ ਕਿਸੇ ਤੇ ਕਰਦਾ ਨਹੀਂ ਆ, ਕੇਵਲ ਆਪਣੇ ਧਰਮ ਦੀ ਰੱਖਿਆ ਵਾਸਤੇ। ਇਹਨੂੰ ਇੱਥੋਂ ਹੀ ਪ੍ਰਫੁੱਲਤਾ ਮਿਲਦੀ ਹੈ ਕਿ ਆਪਣੇ ਆਪ ਦੇ ਵਿੱਚ ਪਰਪੱਕ ਰਵੇ।
ਵੇ ਤੁਹਾਡੀਆਂ ਮੈਂ ਮਾਵਾਂ ਵਰਗੀ।
ਬੇਅੰਤ ਸਿੰਘ ਪਿਸਟਲ ਭਰ ਕੇ ਪੂਰੇ ਸੀ ਲੋਡ ਚ ਕਰਕੇ, ਬੇਅੰਤ ਸਿੰਘ ਪਿਸਟਲ ਭਰ ਕੇ ਪੂਰੇ ਸੀ ਲੋਡ ਚ ਕਰਕੇ, ਛਾਤੀ ਵਿੱਚ ਗੋਲੀ ਜੜ ਕੇ ਛੱਡਿਆ ਜੈਕਾਰਾ ਨੀ, ਜ਼ਿੰਦਗੀ ਤੋਂ ਵੱਧ ਕੇ ਸਾਨੂੰ ਤਖਤ ਪਿਆਰਾ ਨੀ, ਜਾਨ ਤੋਂ ਵੱਧ ਕੇ ਸਾਨੂੰ।
ਓ ਪੁੱਤਰਾਂ ਤੋਂ ਵੱਧ ਕੇ ਤੈਨੂੰ ਸਮਝਾਂ ਪਿਆਰਾ ਵੇ, ਦੱਸ ਤੂੰ ਅੱਜ ਕਿਹੜੀ ਗੱਲੋਂ ਬਣਿਆ ਹਤਿਆਰਾ ਵੇ। ਬਣਿਆ ਰਹਿ ਅੱਗੇ ਵੰਗਰਾਂ, ਬਣਿਆ ਰਹਿ ਅੱਗੇ ਪੱਕਾ ਇਤਬਾਰੀ ਵੇ। ਭੁੱਲ ਗਈ ਮੈਂ ਜੈਕਟ ਪਾਉਣੀ, ਗੋਲੀ ਨਾ, ਗੋਲੀ ਨਾ ਮਾਰੀਂ ਵੇ, ਤੁਹਾਡੀਆਂ ਮੈਂ ਮਾਵਾਂ ਵਰਗੀ।
ਉਹ ਤਖਤ ਅਕਾਲ ਢੁਹਾ ਕੇ, ਮਾਵਾਂ ਦੇ ਪੁੱਤ ਮਰਵਾ ਕੇ, ਦੱਸ ਤੂੰ ਕਿਵੇਂ ਬਚੀ ਰਵੇਂਗੀ ਸ਼ੇਰਾਂ ਨਾਲ ਪੰਜਾ ਪਾ ਕੇ। ਅੱਜ ਤਾਂ ਅਸੀਂ ਰੋਜ਼ ਰੋਜ਼ ਦਾ, ਅੱਜ ਤਾਂ ਅਸੀਂ ਰੋਜ਼ ਰੋਜ਼ ਦਾ ਮੁਕਾਉਣਾ ਏ ਪਵਾੜਾ ਨੀ। ਜ਼ਿੰਦਗੀ ਤੋਂ ਵੱਧ ਕੇ ਸਾਨੂੰ ਤਖਤ ਪਿਆਰਾ ਨੀ, ਜਾਨ ਤੋਂ ਵੱਧ ਕੇ ਸਾਨੂੰ।
ਓ ਮੇਰਾ ਨਹੀਂ ਕਸੂਰ ਕੱਲੀ ਦਾ, ਨਾਲ ਮੇਰੇ ਜੈਲਾ ਵੀ ਕਹਿੰਦਾ ਸੀ ਫੜਨਾ ਸੰਤਾਂ ਨੂੰ ਕੰਮ ਏ ਸੁਖੈਲਾ ਨਹੀਂ। ਦੂਜੀ ਕੁਝ ਲੌਂਗੋਵਾਲ ਵੀ, ਦੂਜੀ ਕੁਝ ਲੌਂਗੋਵਾਲ ਵੀ ਕੀਤੀ ਏ ਗਦਾਰੀ ਵੇ। ਭੁੱਲ ਗਈ ਮੈਂ ਜੈਕਟ ਪਾਉਣੀ, ਗੋਲੀ ਨਾ, ਗੋਲੀ ਨਾ ਮਾਰੀਂ ਵੇ, ਭੁੱਲ ਗਈ ਮੈਂ ਵਰਦੀ ਪਾਉਣੀ।
ਉਹ ਵੇਖ ਕੇ ਹਾਲ ਤਖਤ ਦਾ ਖਾਧੀ ਸਹੁੰ ਪੱਕੀ ਨੀ, ਕਰਦੇ ਅਸੀਂ ਕਦੇ ਮਾਫ ਨਾ ਬੰਦੇ ਜੋ ਸ਼ੱਕੀ ਨੀ। ਜਿੰਨਾ ਚਿਰ ਮਰਜ਼ੀ ਕਰ ਲੈ, ਜਿੰਨਾ ਚਿਰ ਮਰਜ਼ੀ ਕਰ ਲੈ, ਲੁਕਣ ਦਾ ਚਾਰਾ ਨੀ। ਜ਼ਿੰਦਗੀ ਤੋਂ ਵੱਧ ਕੇ ਸਾਨੂੰ ਤਖਤ ਪਿਆਰਾ ਨੀ, ਜਾਨ ਤੋਂ ਵੱਧ ਕੇ ਸਾਨੂੰ।
ਓ ਮਾਇਆ ਹੈ ਕੂੜ ਪਸਾਰਾ, ਇਹਦੇ ਵਿੱਚ ਫਸੀਏ ਨਾ। ਯਾਰੜੇ ਦਾ ਸੱਥਰ ਚੰਗੇੜਾ ਨਹੀਂ, ਖੇੜਿਆਂ ਦੇ ਵਸੀਏ ਨਾ। ਹੁਣ ਤਾਂ ਸਿੰਘਾਂ ਦਾ ਬਹੁਤਾ, ਹੁਣ ਤਾਂ ਸਿੰਘਾਂ ਦਾ ਬਹੁਤਾ ਵਧਿਆ ਏ ਪਾਰਾ ਨੀ। ਭੁੱਲ ਗਈ ਮੈਂ ਜੈਕਟ ਪਾਉਣੀ, ਗੋਲੀ ਨਾ, ਗੋਲੀ ਨਾ ਮਾਰੀਂ ਵੇ, ਤੁਹਾਡੀਆਂ ਮੈਂ ਮਾਵਾਂ ਵਰਗੀ।
ਮਾਇਆ ਹੈ ਕੂੜ ਪਸਾਰਾ, ਇਹਦੇ ਵਿੱਚ ਫਸੀਏ ਨਾ। ਯਾਰੜੇ ਦਾ ਸੱਥਰ ਚੰਗੇੜਾ, ਖੇੜਿਆਂ ਦੇ ਵਸੀਏ ਨਾ। ਹੁਣ ਤਾਂ ਸਿੰਘਾਂ ਦਾ ਬਹੁਤਾ, ਹੁਣ ਤਾਂ ਸਿੰਘਾਂ ਦਾ ਬਹੁਤਾ ਵਧਿਆ ਏ ਪਾਰਾ ਨੀ। ਜ਼ਿੰਦਗੀ ਤੋਂ ਵੱਧ ਕੇ ਸਾਨੂੰ ਤਖਤ ਪਿਆਰਾ ਨੀ, ਜਾਨ ਤੋਂ ਵੱਧ ਕੇ ਸਾਨੂੰ।
ਓ ਜੇ ਤੂੰ ਗੱਲ ਕਰੇ ਮਾਇਆ ਦੀ, ਢੇਰ ਲਗਾ ਦਿਆਂ ਵੇ। ਜੇ ਤੂੰ ਮੈਨੂੰ ਕਹੇਂ ਮੇਰੇ ਹੀਰਿਆ, ਅਹੁਦਾ ਵਧਵਾ ਦਿਆਂ ਵੇ। ਤੇਰਾ ਅਹਿਸਾਨ ਨਾ ਭੁੱਲਾਂ, ਤੇਰਾ ਅਹਿਸਾਨ ਨਾ ਭੁੱਲਾਂ ਜ਼ਿੰਦਗੀ ਏ ਸਾਰੀ ਵੇ। ਭੁੱਲ ਗਈ ਮੈਂ ਜੈਕਟ ਪਾਉਣੀ, ਗੋਲੀ ਨਾ, ਗੋਲੀ ਨਾ ਮਾਰੀਂ ਵੇ, ਤੁਹਾਡੀਆਂ ਮੈਂ ਮਿੰਨਤਾਂ ਕਰਦੀ।
ਓ ਮਾਇਆ ਹੈ ਕੂੜ ਪਸਾਰਾ, ਇਹਦੇ ਵਿੱਚ ਫਸੀਏ ਨਾ। ਯਾਰੜੇ ਦਾ ਸੱਥਰ ਚੰਗੇੜਾ, ਖੇੜਿਆਂ ਦੇ ਵਸੀਏ ਨਾ। ਹੁਣ ਤਾਂ ਸਿੰਘਾਂ ਦਾ ਬਹੁਤਾ, ਹੁਣ ਤਾਂ ਸਿੰਘਾਂ ਦਾ ਬਹੁਤਾ ਵਧਿਆ ਏ ਪਾਰਾ ਨੀ। ਜ਼ਿੰਦਗੀ ਤੋਂ ਵੱਧ ਕੇ ਸਾਨੂੰ ਤਖਤ ਪਿਆਰਾ ਨੀ, ਜਾਨ ਤੋਂ ਵੱਧ ਕੇ ਸਾਨੂੰ।
ਉਹ ਕੀਤੀ ਸਟੇਜ ਜੱਸ ਦੀ, ਹੋ ਗਈ ਫਿਰ ਢਿੱਲੀ ਜਿਹੀ।
ਹਾੜਾ ਮੈਂ ਮਿੰਨਤਾਂ ਕਰਦੀ, ਗੋਲੀ ਮੈਨੂੰ ਮਾਰਿਓ ਨਾ, ਢਾਡੀਆਂ ਮੈਂ ਮਾਵਾਂ ਵਰਗੀ ਵੇ ਕਰ ਗੁਜ਼ਾਰਿਓ ਨਾ। ਹਾੜਾ ਮੈਂ ਮਿੰਨਤਾਂ ਕਰਦੀ, ਗੋਲੀ ਮੈਨੂੰ ਮਾਰਿਓ ਨਾ, ਢਾਡੀਆਂ ਮੈਂ ਮਾਵਾਂ ਵਰਗੀ ਵੇ ਕਰ ਗੁਜ਼ਾਰਿਓ ਨਾ। ਅੱਜ ਤੋਂ ਹੋ ਤੁਸੀਂ ਜਿੱਤ ਗਏ, ਅੱਜ ਤੋਂ ਹੋ ਤੁਸੀਂ ਜਿੱਤ ਗਏ, ਆ ਤੇ ਮੈਂ ਹਾਰੀ ਵੇ। ਭੁੱਲ ਗਈ ਮੈਂ ਜੈਕਟ ਪਾਉਣੀ, ਗੋਲੀ ਨਾ, ਗੋਲੀ ਨਾ ਮਾਰੀਂ ਵੇ, ਢਾਡੀਆਂ ਮੈਂ ਮਾਵਾਂ ਵਰਗੀ।
ਕੀਤੀ ਸਟੇਨ ਜਾਂ ਸਿੱਧੀ, ਹੋ ਗਈ ਫਿਰ ਢਿੱਲੀ ਜਈ। ਦੋਹਾਂ ਹੀ ਸਿੰਘਾਂ ਸੂਰਮਿਆਂ ਢੇਰਤੀ ਬਿੱਲੀ ਜਈ। ਕੀਤੀ ਸਟੇਨ ਜਾਂ ਸਿੱਧੀ, ਹੋ ਗਈ ਫਿਰ ਢਿੱਲੀ ਜਈ। ਦੋਹਾਂ ਹੀ ਸਿੰਘਾਂ ਸੂਰਮਿਆਂ ਢੇਰਤੀ ਬਿੱਲੀ ਜਈ। ਨਿਰਮਲ ਸਿੰਘ ਹੋਏ ਸੁਰਖਰੂ, ਨਿਰਮਲ ਸਿੰਘ ਹੋਏ ਸੁਰਖਰੂ, ਕਰਜ਼ਾ ਲਾ ਭਾਰਾ ਨੀ, ਜ਼ਿੰਦਗੀ ਤੋਂ ਵੱਧ ਕੇ ਸਾਨੂੰ ਤਖਤ ਪਿਆਰਾ ਨੀ, ਜਾਨ ਤੋਂ ਵੱਧ ਕੇ ਸਾਨੂੰ।
31 ਅਕਤੂਬਰ ਸਨ 1984 ਵਾਲੇ ਦਿਨ ਦੇਸ਼ ਦੀ ਪ੍ਰਧਾਨ ਮੰਤਰੀ ਮੱਸੇ ਰੰਗੜ ਦੀ ਭੈਣ ਕਰਕੇ ਸਿੰਘਾਂ ਨੇ ਫਿਲਟਰ ਵਰਗੀ ਤੇ ਨਰਕਾਂ ਦੀ ਗੱਡੀ ਚਾੜ੍ਹ ਦਿੱਤੀ। 1, 2 ਤੇ 3 ਨਵੰਬਰ ਸਨ 1984 ਨੂੰ ਦਿੱਲੀ, ਲਖਨਊ ਤੇ ਕਾਨਪੁਰ ਦੇ ਵਿੱਚ ਸਿੱਖਾਂ ਦਾ ਰੱਜ ਕੇ ਖੂਨ ਡੋਲ੍ਹਿਆ ਗਿਆ। ਨੌਜਵਾਨਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ ਗਿਆ, ਧੀਆਂ ਭੈਣਾਂ ਦੀ ਬੇਪਤੀ ਕੀਤੀ ਗਈ। ਤੇ ਗੁਰਮੁਖੋ, ਪੰਜਾਬ ਦੇ ਵਿੱਚ ਵਸਦੇ ਸਿੱਖ ਚਿਹਰੇ ਵਾਲਿਆਂ ਨੇ ਇਹ ਸਾਰਾ ਕੁਝ ਬਰਦਾਸ਼ਤ ਨਾ ਕੀਤਾ। ਨੌਜਵਾਨੀ ਦੇ ਦਿਲਾਂ ਨੂੰ, ਜਿਹੜੀ ਪਹਿਲਾਂ ਹੀ ਦਿਲਾਂ ਦੇ ਉੱਤੇ ਜੂਨ 1984 ਦਾ ਜ਼ਖਮ ਲਈ ਬੈਠੀ ਸੀ, ਉਹ ਨਵੰਬਰ 1984 ਨੇ ਫਿਰ ਤੋਂ ਛੇੜ ਦਿੱਤਾ। ਤੇ ਇੱਕ ਲਹਿਰ ਨੂੰ ਜਨਮ ਦਿੱਤਾ, ਜਿਸ ਲਹਿਰ ਦਾ ਨਾਮ ਸ਼ਾਇਰ ਨੇ ਜੁਗਨੀ ਲਿਖਿਆ ਹੈ। ਪਹਿਲਾਂ ਮੈਨੂੰ ਪ੍ਰਬੰਧਕ ਸਾਹਿਬਾਨਾਂ ਨੇ ਜਾਗੋ ਆਖਿਆ ਸੀ। ਇਹ ਜਾਗੋ ਤੇ ਜੁਗਨੀ ਦੋਵੇਂ ਸਗੀਆਂ ਭੈਣਾਂ, ਸਗੀਆਂ ਕਹਿ ਲਓ ਤੇ ਚਾਹੇ ਜੁੜਵਾ ਕਹਿ ਲਓ, ਇਹਨਾਂ ਦਾ ਇੱਕੋ ਜਿਹਾ ਕਾਰਜ ਆ, ਇੱਕੋ ਜਿਹਾ ਇਹਨਾਂ ਦਾ ਮਾਹੌਲ ਆ, ਇੱਕੋ ਜਿਹਾ ਇਹਨਾਂ ਦਾ ਕੰਮਕਾਰ ਆ। ਤੇ ਇਸ ਜੁਗਨੀ ਨੇ ਗੁਰਮੁਖੋ ਪੂਰੇ ਭਾਰਤ ਤੇ ਪੰਜਾਬ ਦੇ ਵਿੱਚ ਗੇੜੇ ਦੇ ਕੇ ਸਰਕਾਰ ਦੀ ਨੱਕ ਵਿੱਚ ਦਮ ਕਰਕੇ ਰੱਖਿਆ। ਇਹ ਜੁਗਨੀ ਕਿਹੋ ਜਿਹੀ ਆ, ਕੀ ਕਰਦੀ ਫਿਰਦੀ ਆ, ਇਹ ਜੁਗਨੀ ਨੂੰ ਸੁਣ ਕੇ ਪਤਾ ਲੱਗੂਗਾ। ਆਓ ਪਿਆਰ ਦੇ ਨਾਲ ਤੱਕੀਏ, ਸੁਣੀਏ।
ਜੋ ਵੈਰ ਕਮਾਉਂਦੇ ਪੰਥ ਨਾਲ, ਕੱਢਦੀ ਵਿੱਚ ਦੀ ਫੈਰ।
ਉਹ ਜੁਗਨੀ ਤੁਰ ਦਿੱਲੀ ਨੂੰ ਗਈ ਤੇ ਉੱਥੇ 2-3 ਮਹੀਨੇ, ਉੱਥੇ 2-3 ਮਹੀਨੇ ਰਹੀ ਤੇ ਪਹਿਲਾਂ ਨਰਕ ਧਾਰੇ ਨੂੰ ਪਈ ਤੇ ਚੱਕਦਾ ਨਾਲ ਉਹਦਾ, ਚੱਕਦਾ ਨਾਲ ਉਹਦਾ ਗੜਵਈ। ਓ ਵੀਰ ਮੇਰਿਆ ਜੁਗਨੀ, ਵੀਰ ਮੇਰਿਆ ਜੁਗਨੀ, ਬਾਬਲ ਦੀ ਰਣਜੀਤ ਸਿੰਘ ਤੇ ਕਾਬਲ ਦੀ ਓ।
ਹੋ ਜੁਗਨੀ ਫੇਰ ਗਈ ਲੁਧਿਆਣੇ, ਉਹਦੇ ਨਾਲ ਸੀ ਦੋ ਤਿੰਨ, ਓਏ ਉਹਦੇ ਨਾਲ ਸੀ ਦੋ ਤਿੰਨ ਜਾਣੇ, ਲਾਲਾ ਜਗਤ ਨਰੈਣ, ਓ ਲਾਲਾ ਜਗਤ ਨਰੈਣ ਪਛਾਣੇ, ਨਛੱਤਰ ਸਵਰਨ ਸਿੰਘ ਜਰਵਾਣੇ। ਓ ਵੀਰ ਮੇਰਿਆ ਜੁਗਨੀ, ਵੀਰ ਮੇਰਿਆ ਜੁਗਨੀ ਲਈ ਫਿਰਦੇ ਇਹਨੂੰ ਭਾਲ ਰਹੇ ਸੀ ਕਈ ਚਿਰ ਦੇ।
ਉਹ ਜੁਗਨੀ ਫੇਰ ਗਈ ਵੱਲ ਦਿੱਲੀ, ਕਰ ਅਰਦਾਸ ਅੰਮ੍ਰਿਤਸਰੋਂ, ਕਰ ਅਰਦਾਸ ਅੰਮ੍ਰਿਤਸਰੋਂ, ਚੱਲੀ ਪੰਡਤਾਂ ਦੀ ਢਾਲੀ ਜਾ ਕੇ, ਪੰਡਤਾਂ ਦੀ ਢਾਲੀ ਜਾ ਕੇ ਬਿੱਲੀ ਉਹ ਕਰਦੀ ਲੀਰਾਂ ਜਮਾਂ ਨਾ ਹਿੱਲੀ। ਉਹ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਸਤਵੰਤ ਦੀ ਤੇ ਦੂਲੇ ਸ਼ੇਰ ਬੇਅੰਤ ਦੀ ਓ।
ਹੋ ਜੁਗਨੀ ਨੇ ਪੂਨੇ ਦਿੱਤਾ ਭਾਸ਼ਣ, ਕਹਿੰਦੀ ਕਾਇਮ ਹੋ ਜੇ, ਉਹ ਕਹਿੰਦੀ ਕਾਇਮ ਹੋ ਜੇ ਪ੍ਰਸ਼ਾਸਨ, ਪਿੱਛੋਂ ਫੇਰ ਨਾ ਲੋਕੀ, ਉਹ ਪਿੱਛੋਂ ਫੇਰ ਨਾ ਲੋਕੀ ਆਖਣ ਕੇ ਸਿੰਘ ਥੋੜਾ ਦਿੰਦੇ ਰਾਸ਼ਨ। ਉਹ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ, ਜਿੰਦੇ ਦੀ ਸੁਣ ਲੈ ਰਵੈਂਦਿਆ ੜਿੰਗੇ ਦੀ।
ਉਹ ਜੁਗਨੀ ਮੋਗੇ ਵਿੱਚ ਜਾ ਠਹਿਰੀ ਤੇ ਤੜਕੇ ਉੱਠ ਕੇ ਵੜੀ, ਤੜਕੇ ਉੱਠ ਕੇ ਵੜੀ ਕਚਹਿਰੀ ਤੇ ਲਿਖਦੀ ਜੱਜ ਕੌਸ਼ਕ ਦੀ, ਲਿਖਦੀ ਜੱਜ ਕੌਸ਼ਕ ਦੀ ਡੈਰੀ, ਜੋ ਸੀ ਗੁਰਸਿੱਖਾਂ ਦਾ ਵੈਰੀ। ਉਹ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਜੱਟ ਦੀ ਬੁੱਧ ਸਿੰਘ ਵਾਲੇ ਗੁਰਜੰਟ ਦੀ ਓ।
ਹੋ ਜੁਗਨੀ ਫਿਰ ਕਿਤੇ ਮੂਹਰੇ ਬੁੱਕੇ, ਨਾ ਏ ਕਿਸੇ ਰੋਕਿਆ, ਨਾ ਏ ਕਿਸੇ ਰੋਕਿਆ ਰੁਕੇ। 5.75 ਕਰੋੜ ਸੀ, 5.75 ਕਰੋੜ ਸੀ ਲੁੱਟੇ, ਭਰ ਭਰ ਬੋਰੀਆਂ ਨੋਟ ਸੀ ਚੁੱਕੇ। ਬਈ ਜੁਗਨੀ ਨੇ ਮਾਰਿਆ, ਜੁਗਨੀ ਨੇ ਮਾਰਿਆ ਜਾਦੂ ਆ, ਹੁਣ ਨੋਟਾਂ ਵਿੱਚ ਵੀ ਵਾਧੂ ਆ।
ਉਹ ਜੁਗਨੀ ਧੌਣ ਚੋਂ ਕੱਢਦੀ ਕਿੱਲ, ਮੋੜ ਦੋ ਪਾਣੀ ਵਾਲੇ, ਮੋੜ ਦੋ ਪਾਣੀ ਵਾਲੇ, ਬਿੱਲ ਗਈ ਰੂਹ ਸਿੰਦਰ ਦੀ ਉਦੋਂ ਹਿੱਲ ਰੋਕਦੀ ਜਦੋਂ ਐਸਵਾਈ, ਰੋਕਦੀ ਜਦੋਂ ਐਸਵਾਈ ਐਲ। ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਜਰਵਾਣੇ ਦੀ ਪਾਈ ਚੰਨੇ ਤੇ ਬੱਬਰ ਜਟਾਣੇ ਦੀ ਓ।
ਹੋ ਜੁਗਨੀ ਵਿੱਚ ਜਲੰਧਰ ਵੀਰੋ ਕੁੱਤਾ ਢਾਲਿਆ ਜਾ, ਉਹ ਕੁੱਤਾ ਢਾਲਿਆ ਜਾ ਵੀਰੋ, ਦੇ ਕੇ ਗੇੜੇ ਵਰਦੀ, ਉਹ ਦੇ ਕੇ ਗੇੜੇ ਵਰਦੀ, ਜੀਰੋ ਡਰਦਾ ਕਾਂ ਜਿਵੇਂ ਹੈ ਲੀਰੋ। ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ, ਪੰਮੇ ਦੀ ਖੁੱਲੀ ਅੱਖ ਵੀਰੋ ਅੰਨ੍ਹੇ ਦੀ।
ਉਹ ਜੁਗਨੀ ਗਈ ਮੋਹਾਲੀ ਅੱਪੜ ਐਮਪੀ ਕੰਗਣਾ ਪਾਲਿਆ, ਐਮਪੀ ਕੰਗਣਾ ਪਾਲਿਆ, ਰਫੜ ਠੁਕਿਆ ਕੰਨ ਦੇ ਹੇਠਾਂ ਥੱਪੜ ਤੇ ਗੋਰੀ ਗੱਲ੍ਹ ਤੇ ਪੈ ਗਿਆ, ਗੋਰੀ ਗੱਲ੍ਹ ਤੇ ਪੈ ਗਿਆ ਧੱਫੜ। ਉਹ ਵੀਰ ਮੇਰੇ ਆ ਜੁਗਨੀ, ਇਹ ਜੁਗਨੀ ਕੁੜੀ ਪੰਜਾਬਣ ਦੀ ਕੁਲਵਿੰਦਰ ਕੌਰ ਦੁਆਬਣ ਦੀ ਓ।
ਹੋ ਜੁਗਨੀ ਇਟਲੀ ਵੱਲੋਂ ਆਈ, ਨਾਲ ਕੈਨੇਡਾ ਦਾ ਇੱਕ, ਹੋ ਨਾਲ ਕੈਨੇਡਾ ਦਾ ਇੱਕ ਬਾਈ, ਰੌਣਕ ਚਿਰ ਪਿੱਛੋਂ ਸੀ, ਰੌਣਕ ਚਿਰ ਪਿੱਛੋਂ ਸੀ ਲਾਈ, ਸ਼ਾਮਤ ਜੱਟ ਸਿੰਘੀਆਂ ਦੀ ਆਈ। ਉਹ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ, ਜੇਰੇ ਦੀ ਨਵੇਂ ਗੱਭਰੂ ਬੱਗੇ ਸ਼ੇਰੇ ਦੀ।
ਓ ਜੁਗਨੀ ਗਈ ਡਿਉਢੀ ਅੱਗੇ ਪਾੜਨ ਬਾਦਲ ਕਿਆਂ ਦੇ, ਪਾੜਨ ਬਾਦਲ ਕਿਆਂ ਦੇ ਝੱਗੇ ਤੇ ਆਪਣੇ ਦੱਬ ਚੋਂ ਪਿਸਟਲ, ਆਪਣੇ ਦੱਬ ਚੋਂ ਪਿਸਟਲ ਕੱਢਿਓ ਵੀਰ ਮੇਰਿਆ ਜੁਗਨੀ। ਕਿੰਨੇ ਘੁੱਟ ਪੀਤੇ ਕੌੜੇ ਦੀ ਏ ਜੁਗਨੀ ਨਰੈਣ ਸਿੰਘ ਚੌੜੇ ਦੀ ਓ।
ਹੋ ਜੁਗਨੀ ਜੰਮੀ ਠੱਤਰ ਵਿਸਾਖੀ ਦੀ, ਏ ਜਾਮਣ ਕੌਮ ਦੀ, ਏ ਜਾਮਣ ਕੌਮ ਦੀ ਰਾਖੀ ਦੀ, ਨਿਗਾਹ ਰੱਖਦੀ ਵਰਦੀ, ਨਿਗਾਹ ਰੱਖਦੀ ਵਰਦੀ ਖਾਕੀ ਦੀ, ਰਹਿੰਦੀ ਕਸਰ ਵੀ ਕੱਢ ਦੂੰ ਬਾਕੀ ਦੀ।
ਵੀਰ ਮੇਰਿਆ ਜੁਗਨੀ,
ਵੀਰ ਮੇਰਿਆ ਜੁਗਨੀ ਯਾਰਾਂ ਦੀ, ਡੋਡਾਂ ਵਾਲੇ ਸਰਦਾਰਾਂ ਦੀ। ਹੋ।
ਉਦੋਂ ਕੌਮ ਜਵਾਨੀਆਂ ਮਾਫ ਕਰਦੇ ਭੁੱਲਾਂ ਗਲਤੀਆਂ ਹੋ ਗਈਆਂ ਹੋਣ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਸਾਰੀ ਹੀ ਸੰਗਤ ਨੇ ਹੱਥ ਜੋੜ ਕੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਤੇ ਅਰਦਾਸ ਕਰਨੀ ਹੈ, ਆਪਣੇ ਲਈ ਨਹੀਂ ਤੇ ਸਾਡੇ ਗਰੀਬੜਿਆਂ ਲਈ ਜ਼ਰੂਰ ਕਰਿਓ ਕਿ ਸੰਗਤ ਦੀ ਅਰਦਾਸ ਕਦੇ ਵੀ ਬਿਰਥੀ ਨਹੀਂ ਜਾਂਦੀ। ਅਰਦਾਸ ਕਰਨੀ ਕੀ ਆ ਕਿ ਸਾਡੇ ਜਿਹੜੇ ਆ ਤੂੜੀ ਦੇ ਭਰੇ ਸਿਰ ਆ, ਗੁਰੂ ਗ੍ਰੰਥ ਦੇ ਲੇਖੇ ਲੱਗ ਜਾਣ, ਗੁਰੂ ਪੰਥ ਦੇ ਲੇਖੇ ਲੱਗ ਜਾਣ। ਹੋਈਆਂ ਭੁੱਲਾਂ ਦੀ ਖਿਮਾ। ਸਾਰੀ ਹੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ, ਕੋਟਾਨ ਕੋਟ ਧੰਨਵਾਦ ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ, ਸ਼ਹੀਦ ਸਿੰਘਾਂ ਦਾ, ਪ੍ਰਬੰਧਕ ਸਾਹਿਬਾਨਾਂ ਦਾ, ਜਿਨ੍ਹਾਂ ਦੀ ਬਦੌਲਤ ਆਪ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਬੁਲਾਓ ਫਤਿਹ ਤੇ ਪਾਓ ਫਤਿਹ, ਆਖੋ ਜੀ ਗੱਜ ਕੇ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।